ਦਾ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੇਰੇ ਰਾਈਟ ਸਾਈਡ ਤੇ ਬੈਠੇ ਆ, ਇਹਨਾਂ ਦੀ ਕੋਈ ਮਤਲਬ ਕਿ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਸਾਰੇ ਜਾਣਦੇ ਹੋ। Rajinder Gupta ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਹੈ, ਪਦਮ ਸ਼੍ਰੀ ਵੀ ਹੈਗੇ, Trident Group ਦੇ ਵੀ ਚੇਅਰਮੈਨ ਹੈ। ਇਹ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ 'ਚ ਇਨਵੈਸਟਮੈਂਟ ਦੀ। ਇਹ ਸਾਨੂੰ ਨਾ, ਮੈਂ ਜਿਹੜੀ ਪ੍ਰੈਸ 'ਚ ਆਂਦਾ ਸੀ, ਉਹ ਪੁੱਛਦੇ ਸੀ ਟਰਾਈਡੈਂਟ ਮੱਧਿਆ ਪ੍ਰਦੇਸ਼ 'ਚ ਚਲਾ ਗਿਆ, ਟਰਾਈਡੈਂਟ ਦਾ ਨਾਮ ਜ਼ਰੂਰ ਲੈਂਦੇ ਸੀਗੇ। ਮੈਂ ਕਿਹਾ ਰਜਿੰਦਰ ਜੀ, ਅੱਜ ਅਸੀਂ ਤੁਹਾਡੀ ਇਨਵੈਸਟਮੈਂਟ ਜਦੋਂ ਕਰਨ ਜਾਵਾਂਗੇ, ਪ੍ਰੈਸ ਨੇ ਪੁੱਛਣਾ ਜ਼ਰੂਰ ਹੈ ਤੁਹਾਡੇ ਕੋਲ ਵੀ ਹੁਣ ਪੰਜਾਬ ਔਰ ਮੱਧਿਆ ਪ੍ਰਦੇਸ਼ 'ਚੋਂ ਤੁਹਾਨੂੰ ਕਿਹੜੀ ਸੂਬਾ ਚੰਗਾ ਲੱਗਦਾ। ਸੋ ਇਹ ਹੁਣ ਸਵਾਲ ਅੱਜ ਇਹਨਾਂ ਨੂੰ ਪੁੱਛਿਓ ਜੀ ਤੁਸੀਂ ਸਾਰੇ। ਇਹ ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ, ਪੰਦਰਾਂ ਸੌ ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ ਪੰਜ ਸੌ ਕਰੋੜ ਦੀ ਮੋਹਾਲੀ ਹੈਗੀ ਆ। ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ, ਇਹ ਮੇਨਲੀ ਇੰਪਲੋਇਮੈਂਟ ਓਰੀਐਂਟਡ ਹੈ। ਇਹਦੇ ਵਿੱਚ ਕੁਝ ਇਨਵੈਸਟਮੈਂਟ ਟੈਕਸਟਾਈਲ ਚ ਹੈ, ਜਿਹੜੀ ਕਿ ਇੰਪਲੋਇਮੈਂਟ ਓਰੀਐਂਟਡ ਹੈ, ਪੇਪਰ ਮਿਲ ਚ ਵੀ ਹੈ, ਔਰ ਜਿਹੜਾ ਮੋਹਾਲੀ ਚ ਇਨਵੈਸਟਮੈਂਟ ਕਰ ਰਹੇ ਆ, ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ IT centre ਹੈ, ਇਹਨਾਂ ਦਾ ਆਪਣਾ ਆਫਿਸ ਹੈ, ਹਰ ਚੀਜ਼ ਹੈਗੀ ਹੈ। ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ ਦੋ ਹਜ਼ਾਰ ਕਰੋੜ ਦੀ ਹੈਗੀ ਹੈ। ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ। ਜ਼ਮੀਨ ਇਹਨਾਂ ਕੋਲ ਹੈ, ਪੂਰੇ ਇਹਨਾਂ ਦੇ ਪਲਾਨ ਰੈਡੀ ਹੈ। ਤੇ ਇਹ Trident Group ਹੈ, ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ। ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਹੈ, ਦੋ ਬਰਨਾਲੇ ਹੈਗੀਆਂ, ਇੱਕ ਮੱਧਿਆ ਪ੍ਰਦੇਸ਼ ਹੈ, ਉਹ ਕੀ ਜਗ੍ਹਾ ਦਾ ਕੀ ਨਾਮ ਹੈ? ਬੁਜਨੀ, ਬੁਜਨੀ ਹੈਗੀ, ਬੁੱਧਨੀ, ਬੁੱਧਨੀ ਮੱਧਿਆ ਪ੍ਰਦੇਸ਼। ਇਹ ਮੈਂ ਤੁਹਾਨੂੰ ਸਾਰਾ ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਹਾਂ ਔਰ ਕਾਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਹੇ ਆ, ਉਹ ਮੈਂ ਤੁਹਾਨੂੰ ਦੱਸਿਆ। ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ, ਆਪਣੇ ਪ੍ਰੋਜੈਕਟ ਬਾਰੇ, ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ। ਲਓ ਜੀ, ਉਹ ਲੈ ਲਓ ਤੇ ਉਹ ਨੇੜੇ।
ਸਭ ਤੋਂ ਪਹਿਲਾਂ ਤਾਂ ਮੈਂ ਆਨਰੇਬਲ ਇੰਡਸਟਰੀ ਮਿਨਿਸਟਰ ਸੰਜੀਵ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ, ਲੇਕਿਨ ਜਿਹਨੂੰ ਕਹਿੰਦੇ ਨੇ ਕਿ ਵੀ ਬੰਨ੍ਹ ਕੇ, ਖਿੱਚ ਕੇ ਕਿਹਾ ਕਿ ਅੱਜ ਇਹਨੂੰ ਆਪਾਂ ਇਨਵੈਸਟਮੈਂਟ ਕਰਨੀ ਹੀ ਨਹੀਂ, ਇਹਨੂੰ ਕੰਮ ਨੂੰ ਸ਼ੁਰੂ ਕਰਨਾ ਹੈ। ਔਰ ਜੋ ਇਹਨਾਂ ਨੇ ਕਿਹਾ ਕਿ ਫਰਕ ਦਾ ਕੰਮ ਪੁੱਛਣਾ ਹੈ, ਤਾਂ ਮੈਂ ਬੜੇ ਮਾਣ ਨਾਲ ਤੇ ਬੜਾ ਹੰਬਲੀ ਕਹਿਣਾ ਚਾਹਨਾ ਕਿ ਮੈਂ ਬੜੇ ਸਾਲਾਂ ਬਾਅਦ, ਔਰ ਮੈਂ ਕਹਿਣਾ ਚਾਹਾਂ ਵੀਹ ਸਾਲਾਂ ਬਾਅਦ ਪੰਜਾਬ 'ਚ ਇਸ ਤਰ੍ਹਾਂ ਦਾ ਇੱਕ ਵਾਤਾਵਰਨ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਹੀ ਕਰਨੀ ਹੈ। ਮੈਂ ਵੀਹ ਸਾਲ ਪਹਿਲਾਂ ਦੀ ਮੈਂ ਗੱਲ ਅੱਜ ਮੰਤਰੀ ਸਾਹਿਬ ਨਾਲ ਸ਼ੇਅਰ ਕਰ ਰਿਹਾ ਸੀਗਾ। ਜੋ ਵੀ ਟਰਾਈਡੈਂਟ ਹੈ ਅੱਜ, ਬੜਾ ਹੈ, ਛੋਟਾ ਹੈ, ਕੈਸਾ ਵੀ ਉਦਯੋਗ ਹੈ, ਇਹ ਪੂਰੀ ਪੰਜਾਬ ਸਰਕਾਰ ਦੀ ਹੀ ਦੇਣ ਹੈ। ਸ਼ੁਰੂ ਹੀ ਪੀਐਸਆਈਡੀਸੀ ਤੋਂ ਪੰਜਾਬ ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੇ ਤੋਂ ਬੜਾ ਹੋਇਆ ਔਰ ਇੱਥੋਂ ਤੋਂ ਵੀ ਵੱਧ ਕੇ ਅਸੀਂ ਹਿੰਦੁਸਤਾਨ ਦੇ ਅਲੱਗ-ਅਲੱਗ ਜਗ੍ਹਾ ਗਏ। ਇਹ ਜਿਹੜੇ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਦੀ ਐਕਸਪੈਂਸ਼ਨ ਹੈ, ਉਹ ਸਾਰੀ ਦੀ ਸਾਰੀ ਵੀਟ ਵੀਟ ਬੇਸਡ ਹੈ, ਆਪਣੀ ਸਟ੍ਰਾਅ ਬੇਸਡ ਹੈ। ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰਸ ਨੂੰ ਜਾਂਦੀ ਹੈ, ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ, ਉਹ ਜਿਹੜੀ ਕੰਮ ਨਹੀਂ ਆਉਂਦੀ, ਉਹਨੂੰ ਅਸੀਂ ਪੇਪਰ 'ਚ ਲੈ ਕੇ ਆਉਂਦੇ ਹਾਂ। ਸਾਰਾ ਗ੍ਰੀਨ ਪੇਪਰ ਹੈ। ਉਹ ਆਪਣੇ ਆਪ 'ਚ ਦੁਨੀਆ ਦਾ ਪਹਿਲਾ ਪ੍ਰੋਜੈਕਟ ਸੀਗਾ, ਸਭ ਤੋਂ ਬੜਾ ਪ੍ਰੋਜੈਕਟ। ਜਿਹੜੀ ਸਪਿਨਿੰਗ ਦੀ ਪ੍ਰੋਜੈਕਟ ਹੈ, ਉਹ ਵੀ ਇੱਥੋਂ ਦੀ ਖਾਸ ਕਰਕੇ ਕਿ ਜਿਹੜੀ ਪੰਜਾਬ ਦੀ ਕਾਟਨ ਹੈ, ਉਹ ਕੋਰਸਰ ਕਾਟਨ ਹੈ, ਉਹਦੀ ਮੈਕਸਿਮਮ ਸਪਿਨਿੰਗ ਹੋਣ ਤੋਂ ਬਾਅਦ ਉਹ ਟਾਵਲ ਜਾਂਦੀ ਹੈ ਔਰ ਟਾਵਲ ਦੀ ਮੈਕਸਿਮਮ ਜਿਹੜੀ ਹੈ ਖਪਤ, ਵੈਲਿਊ ਐਡੀਸ਼ਨ ਹੋਣ ਤੋਂ ਬਾਅਦ ਉਹਦੀ ਮੈਕਸਿਮਮ ਇੰਪਲੋਇਮੈਂਟ ਜਿਹੜੀ ਹੈ ਉਹ ਵੂਮਨ ਇੰਪਲੋਇਮੈਂਟ ਰਹਿੰਦੀ ਹੈ। ਉਹ ਵੂਮਨ ਇੰਪਲੋਇਮੈਂਟ ਵੀ ਸੈਮੀ ਸਕਿਲਡ ਤੇ ਰੂਰਲ ਇੰਪਲੋਇਮੈਂਟ ਰਹਿੰਦੀ ਹੈ। ਤਾਂ ਮੈਕਸਿਮਮ ਸੇ ਹਾਈਲੀ ਰਿਪਲ ਇਫੈਕਟ, ਅਗਰ ਜਿਹੜੀ ਵੀ ਇਹਦੀ ਜੋ ਰੈਵਨਿਊ ਆਏਗਾ ਇਹਦਾ, ਜਿਹੜੀ ਦੋ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਦਾ ਜੋ ਵੀ ਇਹਦਾ ਰੈਵਨਿਊ ਆਏਗਾ, ਦੋ ਹਜ਼ਾਰ ਕਰੋੜ ਜਾਂ ਤਿੰਨ ਹਜ਼ਾਰ ਕਰੋੜ, ਉਹਦਾ ਮੈਕਸਿਮਮ ਰਿਪਲ ਇਫੈਕਟ ਚਾਹੇ ਕਾਟਨ ਪਰਚੇਸ ਰਹੇ, ਚਾਹੇ ਇੰਪਲੋਇਮੈਂਟ 'ਚ ਰਹੇ, ਚਾਹੇ ਪ੍ਰੋਸੈਸ ਰਹੇ, ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ, ਪੰਜਾਬ 'ਚ ਉਹਦੀ ਮੈਕਸਿਮਮ ਉਹਦੀ ਇੰਪੈਕਟ ਰਹਿਣਾ ਹੈ। ਔਰ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਬਰਨਾਲਾ ਹੁਣ ਬੈਕਵਰਡ ਨਹੀਂ ਰਿਹਾ, ਉੱਥੇ ਹੁਣ ਕਾਰਪੋਰੇਸ਼ਨ ਵੀ ਹੋ ਗਈ ਹੈ। ਉਹ ਵੀ ਸਰਕਾਰ ਦੀ ਬੜੀ ਮੈਂ ਵਧਾਈ ਦੇਣਾ ਚਾਹੁੰਦਾ। ਨਾਲ ਸਾਨੂੰ ਟੈਲੈਂਟ ਰੱਖਣ 'ਚ ਵੀ, ਟੈਲੈਂਟ ਮੇਨਟੇਨ ਕਰਨ 'ਚ ਵੀ ਵੀ ਬੜੀ ਸਾਨੂੰ ਸਹਾਇਤਾ ਰਹੀ ਹੈ। ਤੋ ਜੋ ਵੀ ਉਪਰਾਲੇ ਰਹੇ ਨੇ ਸਰਕਾਰ ਦੇ, ਉਹ ਤੋਂ ਇੰਨਾ ਅਸੀਂ ਪ੍ਰਭਾਵਿਤ ਹੈ। ਔਰ ਮੈਂ ਇਸ ਗੱਲ ਦਾ ਵੀ ਮੰਤਰੀ ਸਾਹਿਬ ਨੂੰ ਆਸ਼ਵਾਸਨ ਦੇਣਾ ਚਾਹ ਰਿਹਾ ਹਾਂ, ਪੰਜਾਬ ਸਰਕਾਰ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਅਸੀਂ ਜਿਹੜੀ ਇਨਵੈਸਟਮੈਂਟ ਨੂੰ ਮਿਨੀਮਮ ਪੰਦਰਾਂ ਮਹੀਨਿਆਂ ਦੇ ਅੰਦਰ ਅੰਦਰ ਚਲਾ ਕੇ ਇਹਦੀ ਇੰਪਲੋਇਮੈਂਟ ਜਨਰੇਸ਼ਨ ਹੋਏਗੀ, ਇੱਥੋਂ ਗਰੋਥ ਹੋਏਗੀ ਔਰ ਇਹਦੀ ਜੋ ਵੀ ਗਰੋਥ ਪੰਜਾਬ ਦੀ ਹੋਏਗੀ, ਸਾਨੂੰ ਇਹਦਾ ਮਾਣ ਹੈ। ਬੂਟਾ ਹੀ ਪੰਜਾਬ ਤੋਂ ਲੱਗਿਆ ਹੈ, ਬੂਟਾ ਹੀ ਪੀਐਸਆਈਡੀਸੀ ਤੋਂ ਲੱਗਿਆ ਹੈ ਔਰ ਇਹ ਪੰਜਾਬ ਦੀ ਟਰਾਈਡੈਂਟ ਜੋ ਹੈ, ਉਹ ਪੰਜਾਬ ਦੀ ਦੇਣ ਹੈ। ਔਰ ਜੇ ਬਾਹਰ ਵੀ ਗਏ, ਉੱਥੇ ਵੀ ਪੰਜਾਬ ਦਾ ਨਾਮ ਰੌਸ਼ਨ ਕੀਤਾ, ਪੰਜਾਬੀ ਦਾ ਨਾਮ ਰੌਸ਼ਨ ਕੀਤਾ। ਮੈਂ ਇਹਨਾਂ ਲਫ਼ਜ਼ਾਂ ਨਾਲ ਇੱਕ ਵਾਰ ਫੇਰ ਮਾਨਯੋਗ ਮੰਤਰੀ ਦੀ ਅਦਾ ਕਰਾਂਗਾ। ਸੀਮਾ ਜੀ ਨੇ, ਸਾਡੇ ਐਡਵਾਈਜ਼ਰ ਨੇ, ਸਾਨੂੰ ਬਹੁਤ ਐਡਵਾਈਜ਼ ਕਰਦੇ ਨੇ, ਸਾਡੇ ਬੜੇ ਕਾਬਲ ਅਫਸਰ ਸਾਹਿਬ ਅਮਿਤ ਜੀ ਬੈਠੇ ਨੇ ਔਰ ਅਸੀਂ ਉਹਨਾਂ ਨੂੰ ਬਹੁਤ ਤਕਲੀਫ ਦਿੰਦੇ ਔਰ ਸਾਡਾ ਹਰ ਕੰਮ ਉਹ ਖੜੇ ਪੈਰ ਕਰਦੇ ਨੇ। ਮੈਂ ਇਹ ਵੀ ਕਹਿਣਾ ਚਾਹਾਂਗਾ, ਇਹਨੂੰ ਜ਼ਾਤੀ ਸਮਝੋ ਜਾਂ ਰਿਸ਼ਤਾ ਸਮਝੋ, ਕਿ ਪੰਜਾਬ 'ਚ ਕੋਈ ਕੰਮ ਵੀ ਐਸਾ ਨਹੀਂ ਹੈ ਜਿਹੜਾ ਇੱਕ ਰਾਤ ਰੁਕਦਾ ਹੋਵੇ। ਇਹ ਤੁਸੀਂ ਜ਼ਾਤੀ ਤੌਰ ਤੇ ਵੀ ਕਹਿ ਸਕਦੇ ਹੋ, ਇਹਨੂੰ ਜੋ ਵੀ ਕਹਿ ਸਕਦੇ ਹੋ। ਔਰ ਮੈਂ ਆਖਰਲੀ ਗੱਲ ਕਹਿਣਾ ਚਾਹਾਂਗਾ ਕਿ ਬਾਹਰ ਕਿੰਨੀ ਵੀ ਇਨਵੈਸਟਮੈਂਟ ਕਰ ਲਈਏ, ਉੱਥੇ ਸਾਨੂੰ ਕੋਈ ਨਹੀਂ ਜਾਣਦਾ। ਇੱਥੇ ਇਨਵੈਸਟਮੈਂਟ ਕਰਦੇ ਆ, ਕੋਈ ਭਾਈਚਾਰਾ, ਕੋਈ ਦੋਸਤ, ਕੋਈ ਮਿੱਤਰ, ਕੋਈ ਰਿਸ਼ਤੇਦਾਰ ਉਹ ਨਾਲ ਲੱਗਦਾ ਹੈ। ਤੁਹਾਡੀ ਸੋਸ਼ਲ ਕੈਪੀਟਲ ਇੱਥੇ ਬਿਲਡ ਹੁੰਦੀ ਹੈ। ਬਾਹਰ ਜਿੰਨੇ ਮਰਜ਼ੀ ਵੱਡੇ ਹੋ ਜੇ, ਉਹ ਸਾਡੀ ਸੋਸ਼ਲ ਕੈਪੀਟਲ ਨਹੀਂ ਹੈ। ਬੈਲੈਂਸ ਸ਼ੀਟ ਜ਼ਰੂਰ ਹੈ। ਇੱਥੇ ਦੀ ਜਿਹੜੀ ਸਾਡੀ ਸੋਸ਼ਲ ਕੈਪੀਟਲ ਹੈ, ਰਿਸ਼ਤੇ, ਨਾਤੇ, ਭਾਈਚਾਰਾ, ਉਹ ਇਦੋਂ ਵੱਧ ਕੇ ਦੇਣ ਨਹੀਂ ਉਸਦੇ। ਪੈਸਾ ਵੀ ਕਮਾਓ, ਉਹ ਅਲੱਗ ਗੱਲ ਹੈ, ਲੇਕਿਨ ਜੋ ਤੁਹਾਡੀ ਸੋਸ਼ਲ ਕੈਪੀਟਲ ਤੁਹਾਡੀ ਆਪਣੀ ਸਟੇਟ ਦੇ ਕੇ ਜਾਂਦੀ ਹੈ, ਤੁਹਾਡੀ ਆਪਣੀ ਜਗ੍ਹਾ ਦੇ ਕੇ, ਜੋ ਜੰਮਪਲ ਹੋ, ਔਰ ਉਹ ਜਿਹੜੀ ਤੁਹਾਨੂੰ ਇੱਕ ਇਮੋਸ਼ਨਲ ਫੀਲਿੰਗ ਆਉਂਦੀ ਹੈ, ਉਹ ਇਮੋਸ਼ਨਲ ਤੁਸੀਂ ਇਹਦੀ ਸੈਂਸ ਆਫ ਪ੍ਰਾਈਡ ਹੈ, ਉਹ ਸ਼ਾਇਦ ਕਿਤੇ ਵੀ ਕੰਮ ਕਰ ਲਓ, ਅਮਰੀਕਾ ਕਰ ਲਓ, ਬਾਹਰ ਕਰ ਲਓ, ਉੱਥੇ ਤੁਸੀਂ ਪਰਦੇਸੀ ਹੀ ਰਹਿਣਾ ਹੈ। ਇੱਥੇ ਕੰਮ ਕਰਨ ਨਾਲ ਤੁਸੀਂ ਉਹਦੇ ਚਾਰ ਰਿਸ਼ਤੇਦਾਰ, ਭਾਈਚਾਰਾ, ਦੋਸਤ, ਮਿੱਤਰ ਸਭ 'ਚ ਖੜਦੇ ਹੋ। ਉਹ ਇੱਕ ਸਭ ਤੋਂ ਵੱਡੀ ਤੁਹਾਨੂੰ ਇੱਕ ਇਸ ਉਮਰ ਤੋਂ ਬਾਅਦ ਇੱਕ ਜਿਹੜੀ ਸੈਂਸ ਆਫ ਕਮਿਟਮੈਂਟ ਹੈ, ਸੈਂਸ ਆਫ ਫੁਲਫਿਲਮੈਂਟ ਹੈ, ਉਹ ਕਿਤੇ ਨਹੀਂ ਆ ਸਕਦੀ। ਮੈਂ ਅਪੀਲ ਕਰਾਂਗਾ ਹਰੇਕ ਬੰਦੇ ਨੂੰ, ਹਰੇਕ ਜਿਹੜਾ ਆਪਣੀ ਆਪਣੀ ਜਗ੍ਹਾ 'ਚ ਹੁੰਦਾ, ਉਹਨੂੰ ਇੱਕ ਸੈਂਸ ਆਫ ਫੁਲਫਿਲਮੈਂਟ। ਅੱਜ ਜਦ ਸੰਜੀਵ ਜੀ ਕੋਲ ਆ ਰਹੇ ਸੀਗੇ ਤੇ ਇੱਕ ਅਲੱਗ ਕਿਸਮ ਦੀ ਫੀਲਿੰਗ ਸੀਗੀ। ਬਾਹਰ ਵੀ ਜਾਂਦੇ ਹੁੰਦੇ ਕਿ ਅਲੱਗ ਇੱਕ ਬੜੀ ਆਪਣੇਪਨ ਦੀ ਫੀਲਿੰਗ ਸੀਗੀ। ਮੈਂ ਸੰਜੀਵ ਜ਼ਿਆਦਾ ਕਹਿ ਰਿਹਾ, ਹੁਣ ਮੈਂ ਤੁਹਾਡੇ ਤੇ ਗੱਲ ਸੁਣਾ, I will keep my now silent ਹੈ।
ਨਹੀਂ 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 ਨਹੀਂ, thank you. ਮੈਂ ਥੋੜਾ ਜਿਹਾ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਿਹਾ। ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਲਈ, ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ Rajinder Gupta ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ। ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ, ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ। ਇਹਦੀ ਜਿਹੜੀ ਮਾਰਕੀਟ ਕੈਪ ਹੈ ਅਠਾਰਾਂ ਹਜ਼ਾਰ ਕਰੋੜ ਹੈ, ਇਹਦਾ ਜਿਹੜਾ ਰੈਵਨਿਊ ਹੈ ਦਸ ਦਸ ਹਜ਼ਾਰ ਕਰੋੜ ਹੈ ਇਸ ਵੇਲੇ। ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ। ਦੂਜੀ ਗੱਲ, ਅੱਜ ਦੀ ਡੇਟ ਵਿੱਚ ਦਸ ਹਜ਼ਾਰ EMPLOYEES ਇਹਨਾਂ ਦੇ ਹੈਗੇ ਆ। ਤੁਸੀਂ ਆਪ ਹਿਸਾਬ ਲਗਾ ਲਓ, ਜਿਹੜੀ ਕੰਪਨੀ ਦੇ ਦਸ ਹਜ਼ਾਰ EMPLOYEES ਹੈਗੇ ਆ, ਮਿਨੀਮਮ ਤੀਹ ਹਜ਼ਾਰ ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ। ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ, ਦੋ ਹਜ਼ਾਰ ਬੰਦਾ ਹੋਰ EMPLOYEE ਹੋਏਗਾ। ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ EMPLOYEES ਹੋਣਗੇ, ਕਿਉਂਕਿ ਟੈਕਸਟਾਈਲ ਵਿੱਚ ਵੂਮਨ ਦਾ ਰੋਲ ਕਾਫੀ ਹੁੰਦਾ ਹੈਗਾ। ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੂਮਨ ਨੂੰ ਜੌਬ ਮਿਲਣ। ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ EMPLOYEES ਹੈ, ਉਹਨਾਂ ਨੂੰ ਇਨਸੈਂਟਿਵ ਵੀ ਇਹ ਐਕਸਟਰਾ ਦਿੰਦੇ ਆ, ਚਾਹੇ ਉਹ ਲੀਵ ਸ਼ੇਪ 'ਚ ਹੈ, ਚਾਹੇ ਕੁਛ ਹੈ। ਇਹ ਬੜਾ ਮਤਲਬ ਕਿ ਸ਼ਲਾਘਾ ਯੋਗ ਕੰਮ ਕਰ ਰਹੇ ਹੈਗੇ ਆ। It is really appreciable what he is doing. ਬਾਕੀ ਜਿਹੜੀ ਸਾਡੇ ਵਿਜ਼ਨਰੀ ਲੀਡਰ ਹੈਗੇ ਆ, ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਅਗਵਾਈ ਵਿੱਚ ਕੱਲ੍ਹ ਅਸੀਂ ਆਰਟੀਬੀ ਐਕਟ ਜਿਹੜਾ ਹੈਗਾ, ਉਹ ਵੀ ਫਾਰਮਲੀ ਲਾਂਚ ਕਰਾਂਗੇ। ਉਹਦੀ ਡਿਟੇਲਸ ਤਾਂ ਕੱਲ੍ਹ ਦਵਾਂਗੇ, ਪਰ ਮੈਂ ਤੁਹਾਨੂੰ ਦੱਸ ਰਿਹਾ, ਉਹ ਰੈਵੋਲਿਊਸ਼ਨਰੀ ਐਕਟ ਹੈ ਜਿਹੜਾ ਕਿ ਕੱਲ੍ਹ ਫਾਰਮਲੀ ਲਾਂਚ ਹੋਏਗਾ। ਉਸ ਤਰ੍ਹਾਂ ਦਾ ਐਕਟ ਨਾ ਕਦੀ ਬਣਿਆ। ਮੈਂ ਇਹ ਨਹੀਂ ਕਹਿੰਦਾ ਬਣ ਨਹੀਂ ਸਕਦਾ, ਕਾਪੀ ਪੇਸਟ ਤਾਂ ਹੋ ਹੀ ਸਕਦਾ, ਪਰ ਅੱਜ ਤੱਕ ਨਹੀਂ ਬਣਿਆ। ਸਾਡਾ ਸੂਬਾ ਪਹਿਲਾ ਹੋਏਗਾ ਜਿਹੜਾ ਇਸ ਤਰ੍ਹਾਂ ਦਾ ਐਕਟ ਲਿਆਏਗਾ। ਐਕਟ ਤਾਂ ਪਹਿਲਾਂ ਹੋ ਗਿਆ ਸੀ ਇੱਕ ਵਾਰੀ, ਮਤਲਬ ਕਿ ਕੈਬਨਿਟ ਚੋਂ ਵੀ ਹੋ ਗਿਆ, ਵਿਧਾਨ ਸਭਾ ਚੋਂ ਹੋ ਗਿਆ, ਬਟ ਉਹ ਰੂਲ ਫਰੇਮ ਨਹੀਂ ਹਲੇ ਹੋਏ ਸੀ। ਹੁਣ ਰੂਲਸ ਵੀ ਫਰੇਮ ਹੋ ਗਏ ਆ ਔਰ ਅਸੀਂ ਕੱਲ੍ਹ ਆਫੀਸ਼ੀਅਲੀ ਕਰ ਰਹੇ ਆ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਸਾਡੀ ਇਨਵੈਸਟਮੈਂਟ ਦੇ ਨੰਬਰਸ ਹੈ, ਉਹ ਸਕਾਈ ਰਾਕਟ ਹੋ ਰਹੇ ਆ। ਮੈਂ ਵਧਾਈ ਦਿੰਦਾ ਅਮਿਤ ਦਾਖਾ ਜੀ ਨੂੰ, ਕਮਲ ਯਾਦਵ ਜੀ ਨੂੰ, ਸੁਰਭੀ ਮਲਕ ਜਿਹੜੇ ਸਾਡੇ ਸੀਨੀਅਰ ਅਫਸਰ ਹੈ ਇੰਡਸਟਰੀ ਡਿਪਾਰਟਮੈਂਟ ਦੇ, ਸੀਮਾ ਬਾਂਸਲ ਸਾਡੇ ਵਾਈਸ ਚੇਅਰਪਰਸਨ, ਜਿਹੜੇ ਸਾਨੂੰ ਹਮੇਸ਼ਾ ਐਡਵਾਈਜ਼ ਕਰਦੇ ਰਹਿੰਦੇ ਆ। ਕਿ ਮੈਨੂੰ ਨਹੀਂ ਪਤਾ ਮੈਂ ਅੱਗੇ ਕਿਸੇ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਨਹੀਂ, ਪਰ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਸੀਮਾ ਬਾਂਸਲ ਹੈ ਵਾਈਸ ਚੇਅਰਪਰਸਨ, ਇਹ ਬੋਸਟਨ ਕੰਸਲਟੈਂਸੀ ਗਰੁੱਪ ਵਿੱਚ ਪਹਿਲਾਂ ਹੁੰਦੇ ਸੀਗੇ ਔਰ ਸਿਰਫ ਕਿ ਕਿਉਂਕਿ ਇਹ ਪੰਜਾਬ ਦੇ ਆ, ਬਠਿੰਡਾ ਤੋਂ ਹੈਗੇ, ਕਿ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦੀ ਆ, ਤਿਰਾਨਵੇਂ ਪਰਸੈਂਟ ਪੇ ਕੱਟ ਲੈ ਕੇ ਪੰਜਾਬ ਸਰਕਾਰ 'ਚ ਕੰਮ ਕਰ ਰਹੇ ਹੈਗੇ। That is the type of sacrifice ਆਪਣੇ ਪੰਜਾਬੀ ਕਰਦੇ ਆ। ਹੁਣ ਕੋਈ ਕਿਸੇ ਦਾ ਕੋਈ ਕੁਐਸਚਨ ਹੋਵੇ, ਦੱਸੋ।